Beas ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਾਧਾ ਹੋਇਆ ਦਰਜ ਕੀਤਾ ਜਾ ਰਿਹਾ ਹੈ, ਜਿਸ ਦੇ ਕਾਰਨ ਹੀ ਕਹਿ ਦਈਏ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੜ੍ਹਾਂ ਜਿਹੀ ਸਥਿਤੀ ਬਣੀ ਹੋਈ ਹੈ। ਅੱਜ ਬੇਸ਼ੱਕ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਵੱਖ-ਵੱਖ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਹੈ ਔਰ ਉਸ ਦੇ ਨਾਲ ਹੀ ਜਿਹੜੇ ਹਾਲਾਤ ਨੇ, ਤਾਜ਼ਾ ਹਾਲਾਤ ਨੇ ਬਿਆਸ ਦਰਿਆ ਨੂੰ ਲੈ ਕੇ, ਉਸ ਦੀ ਅਪਡੇਟ ਜਿਹੜੀ ਆ ਉਹ ਸਾਂਝੀ ਕਰ ਰਹੇ ਹਾਂ। ਇਸ ਸਮੇਂ ਅਸੀਂ ਅੰਮ੍ਰਿਤਸਰ ਜਲੰਧਰ ਮੁੱਖ ਮਾਰਗ ਦੇ ਨਜ਼ਦੀਕ ਬਿਆਸ ਦਰਿਆ ਦੇ ਅ, ਬਿਲਕੁਲ ਪੁਆਇੰਟ ਦੇ ਉਸ ਪੁਆਇੰਟ ਦੇ ਉੱਤੇ ਖੜੇ ਹੋਏ ਹਾਂ ਜਿੱਥੇ ਕਿ ਗੇਜ ਜਿਹੜੀ ਇੱਥੇ ਲੱਗੀ ਹੋਈ ਹੈ ਔਰ ਕਿਸ ਤਰ੍ਹਾਂ ਦੀ ਗੇਜ ਦੀ ਸਥਿਤੀ ਹੈਗੀ ਹੈ, ਪਹਿਲਾਂ ਤਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਔਰ ਗੇਜ ਨੂੰ ਲੈ ਕੇ ਇਸ ਲਈ ਵੀ ਇੱਥੇ ਆਉਣਾ ਜ਼ਰੂਰੀ ਹੈਗਾ ਹੈ ਕਿ ਕੱਲ ਜਿਹੜਾ ਹੈ ਇੱਕ ਵਾਰ ਪਾਣੀ ਦਾ ਪੱਧਰ ਜਿਹੜਾ ਸੀਗਾ, ਅੱਜ ਤੜਕੇ ਦੀ ਜੇਕਰ ਗੱਲ ਕਰਾਂ ਤੇ ਇੱਕ ਵਾਰ ਯੈਲੋ ਅਲਰਟ ਤੋਂ ਪੁਆਇੰਟ ਇੱਕ ਹੇਠਾਂ ਆਉਣ ਦੇ ਨਾਲ ਅ, ਲੱਗਦਾ ਸੀਗਾ ਕਿ ਸ਼ਾਇਦ ਕੁਝ ਜਿਹੜਾ ਹੈਗਾ ਹੈ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋਵੇਗਾ, ਲੇਕਿਨ ਉਸ ਤੋਂ ਤੁਰੰਤ ਬਾਅਦ ਹੀ ਕੁਝ ਘੰਟਿਆਂ ਦੇ ਵਿੱਚ ਹੀ ਦੁਬਾਰਾ ਮੁੜ ਤੋਂ ਸਵੇਰ ਨੂੰ ਬਿਆਸ ਦਰਿਆ ਦੇ ਵਿੱਚ ਮੁੜ ਤੋਂ ਯੈਲੋ ਅਲਰਟ ਜਿਹੜਾ ਉਹ ਸ਼ੁਰੂ ਹੋ ਗਿਆ ਔਰ ਤੇਜ਼ ਰਫ਼ਤਾਰ ਅੱਜ ਪਾਣੀ ਦੀ ਬੇਹੱਦ ਦੇਖਣ ਨੂੰ ਮਿਲ ਰਹੀ ਹੈ। ਬਹੁਤ ਹੀ ਤੇਜ਼ ਰਫ਼ਤਾਰ ਪਾਣੀ ਜਿਹੜਾ ਹੈਗਾ ਹੈ ਉਹ ਇੱਥੇ ਚੱਲਦਾ ਹੋਇਆ ਦਿਖਾਈ ਦੇ ਰਿਹਾ। ਮੇਰੇ ਨਾਲ ਇਸ ਸਮੇਂ ਇਰੀਗੇਸ਼ਨ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਪਹਿਲਾਂ ਤਾਂ ਕੀ ਤਾਜ਼ਾ ਹਾਲਾਤ ਹੈਗੇ ਨੇ, ਕੱਲ ਦੇ ਕੀ ਸੀਗੇ ਔਰ ਅੱਜ ਦੇ ਕੀ ਹੈਗੇ ਆ, ਔਰ ਉਹਦੇ ਬਾਰੇ ਸਾਰੀ ਓਵਰਆਲ ਜਾਣਕਾਰੀ ਜਿਹੜੀ ਹੈਗੀ ਆ ਉਹ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਉਮੇਦ ਜੀ, ਕੱਲ ਐਕਚੁਅਲ ਜਿਹੜਾ ਅ, ਆਪਾਂ ਕਹਿ ਦਈਏ ਕਿ ਅਸੀਂ ਚੌਵੀ ਘੰਟੇ ਨੂੰ ਮੰਨ ਕੇ ਚੱਲਦੇ ਹਾਂ ਕਿ ਚੌਵੀ ਘੰਟੇ ਦੇ ਵਿੱਚ ਕਿੰਨਾ ਕੁ ਫਰਕ ਆਇਆ, ਜੋ ਹੁਣ ਦਾ ਸਮਾਂ ਹੈਗਾ, ਕੱਲ ਦਾ ਅੰਦਾਜ਼ਨ ਕੀ ਜਿਹੜਾ ਸੀਗਾ water level ਸੀਗਾ ਇੱਥੇ?
ਕੱਲ ਤਾਂ ਜਿਹੜਾ ਪੂਰਾ ਦਿਨ ਚੱਲਦੀ ਰਹੀ ਹੈ ਗੇਜ ਆਪਣੀ ਸੱਤ ਸੌ ਚਾਲੀ ਪੁਆਇੰਟ ਜ਼ੀਰੋ ਜ਼ੀਰੋ, ਜਿਹੜੀ ਰਾਤ ਨੂੰ ਇੱਕ ਪੁਆਇੰਟ ਘਟ ਗਈ ਸੀ, ਸੱਤ ਸੌ ਉਨਤਾਲੀ ਪੁਆਇੰਟ ਨੱਬੇ ਰਹਿ ਗਈ ਸੀ, ਜਿਹੜੀ ਸਵੇਰ ਨੂੰ ਫਿਰ ਮੁੜ ਕੇ ਸੱਤ ਸੌ ਚਾਲੀ ਪੁਆਇੰਟ ਜ਼ੀਰੋ ਜ਼ੀਰੋ ਹੋ ਗਈ।
ਹੂੰ ਹੂੰ
ਤੇ ਇਸ ਵੇਲੇ ਮੌਕੇ ਦੀ ਜਿਹੜੀ ਛੇ ਵਜੇ ਦੀ ਰਿਪੋਰਟ ਹੈ ਸ਼ਾਮ ਦੀ, ਉਹ ਹੈਗੀ ਜੀ ਸੱਤ ਸੌ ਚਾਲੀ ਪੁਆਇੰਟ ਵੀਹ ਤੇ ਇਹ ਡਿਸਚਾਰਜ ਬਣਦਾ ਇੱਕ ਲੱਖ ਗਿਆਰਾਂ ਹਜ਼ਾਰ ਕਿਊਸਕ।
ਹੂੰ ਹੂੰ ਹੂੰ
ਬਾਕੀ ਕੱਲ ਤੇ ਅੱਜ ਦੇ ਵਿਚਾਲੇ ਮਤਲਬ ਉਹੀ ਦੋ ਤਿੰਨ ਦੋ ਤਿੰਨ ਪੁਆਇੰਟ ਕਦੇ ਹੇਠ ਹੋ ਜਾਂਦਾ, ਕਦੇ ਉੱਪਰ ਹੋ ਜਾਂਦਾ ਜੀ। ਬਾਕੀ ਅੱਗੇ ਬਾਰੇ ਤਾਂ ਅਸੀਂ ਕੋਈ ਸਹੀ ਜਾਣਕਾਰੀ ਨਹੀਂ ਦੇ ਸਕਦੇ ਜੀ।
ਹੂੰ ਕੋਈ ਉਮੇਦ ਜੀ, ਥੋੜਾ ਜਿਹਾ ਦੱਸੋਗੇ, ਜਾਣਕਾਰੀ ਦਿਓਗੇ ਕਿ ਜਿਹੜਾ water level ਹੁਣ ਵੀ ਜਿੱਦਾਂ ਵੀਹ ਜਾਂ ਤੀਹ ਦੀ ਤੁਸੀਂ ਗੱਲ ਕਰ ਰਹੇ ਸੀਗੇ ਪਹਿਲਾਂ, ਦਸ ਵੀਹ ਤੇ ਫਿਰ ਵੀਹ ਤੀਹ ਦੇ ਵਿੱਚ ਫਲਕਚੁਏਟ ਕਰ ਰਿਹਾ ਪਾਣੀ ਜਿਹੜਾ ਹੈਗਾ ਲਗਾਤਾਰ।
ਹਾਂਜੀ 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 ਇਹ ਤਾਂ ਜੀ ਹਜੇ ਤੱਕ ਮਤਲਬ ਕਲੀਅਰ ਜਿਹੜੀ ਗੱਲ ਕਰਨਾ ਔਖੀ ਹੈ ਥੋੜ੍ਹੀ ਜਿਹੀ, ਕਿਉਂਕਿ ਅਜੇ ਤੱਕ ਪਾਣੀ ਦਾ ਕੋਈ ਪੱਕਾ ਪਤਾ ਨਹੀਂ ਜੀ, ਵੀਹ ਜਾਂਦਾ, ਵੀਹ ਚੱਲਦੀ ਪਈ ਜਾਂ ਤੀਹ ਚੱਲ ਜਾਂਦਾ ਜਾਂ ਮੁੜ ਕੇ ਦਸ ਆ ਜਾਂਦਾ।
ਹੂੰ
ਇਹਦੇ ਬਾਰੇ ਕੋਈ ਵੀ ਗੱਲ ਅਸੀਂ ਅਜੇ ਤੱਕ ਕਲੀਅਰ ਨਹੀਂ ਕਰ ਸਕਦੇ, ਇਹ ਤਾਂ ਮੌਕੇ ਦੇ ਹਿਸਾਬ ਨਾਲ ਹੀ ਪਤਾ ਲੱਗੂਗਾ ਜੀ ਅੱਗੇ।
ਜਿਹੜੀ ਰਫਤਾਰ ਨੂੰ ਲੈ ਕੇ ਮੈਂ ਗੱਲ ਕਹੀ ਹੈਗੀ ਹੈ ਕਿ ਰਫਤਾਰ ਬਹੁਤ ਜ਼ਿਆਦਾ, ਕਿਉਂਕਿ ਆਪਾਂ ਲਗਾਤਾਰ ਇੱਥੇ ਕਵਰਿੰਗ ਕਰਦੇ ਰਹੇ ਹਾਂ, ਮਤਲਬ ਅ, ਦੇਖੀਏ ਤੇ ਅੰਦਾਜ਼ਨ ਜੋ ਰਫਤਾਰ ਦਿਖਾਈ ਦਿੰਦੀ ਸੀਗੀ, ਅੱਜ ਸਾਨੂੰ ਲੱਗ ਰਿਹਾ ਹੈ ਕਿ ਜਾਂ ਅ, ਤੁਸੀਂ ਆਪਣੇ ਤੌਰ ਦੇ ਉੱਤੇ, ਕਿਉਂਕਿ ਤੁਸੀਂ ਡਿਊਟੀ ਕਰਦੇ ਹੋ ਲਗਾਤਾਰ ਇੱਥੇ, ਬਹੁਤ ਤੇਜ਼ ਰਫਤਾਰ ਲੱਗ ਰਹੀ ਪਾਣੀ ਦੇ ਉੱਤੇ?
ਨਹੀਂ ਜੀ, ਅੱਗੇ ਹਾਂ ਮਤਲਬ ਇਹ ਗੱਲ ਮੰਨਦੇ ਆ ਕਿ ਆਪ ਜਿਹੜਾ ਦਰਿਆ ਦੇ ਪਾਣੀ ਦੀ ਸਪੀਡ ਹੈ, ਰਫਤਾਰ, ਉਹ ਕਾਫੀ ਸਲੋ ਸਲੋ ਹੁੰਦੀ ਹੈ, ਪਰ ਇਹ ਪਿਛਲੇ ਕੱਲ੍ਹ ਤੋਂ ਹੀ ਸਪੀਡ ਦੀ ਜਿਹੜੀ ਹੈ ਉਹ ਵਧੀ ਹੋਈ ਹੈ ਤੇ ਅੱਜ ਵੀ ਮਤਲਬ ਉਸੇ ਤਰ੍ਹਾਂ ਦੀ ਸਪੀਡ ਹੈ ਅੱਗੇ ਨਾਲੋਂ।
ਹੂੰ ਹੂੰ
ਸਪੀਡ ਚੱਲਦਾ ਪਿਆ ਜੀ।
ਜੇ ਤਾਂ ਸੱਤ ਸੌ ਚਾਲੀ ਅੱਸੀ ਦੇ ਵੀ ਇਸ ਸੀਜ਼ਨ ਦੇ ਟੌਪ flood ਕਹਿ ਦਈਏ ਕਿ ਜਿਹੜਾ ਆਂਕਿਆ ਗਿਆ ਸੀਗਾ ਗੇਜ ਦਾ ਲੈਵਲ, ਉਸ ਦਰਮਿਆਨ ਵੀ ਇੰਨਾ ਤੇਜ਼ ਪਾਣੀ ਨਹੀਂ ਲੱਗਦਾ।
ਹਾਂਜੀ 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 ਇਹ ਮਤਲਬ ਅ, ਇਹ ਸਿਰਫ ਪਿਛਲੇ ਕੱਲ ਤੋਂ ਹੀ ਅ, ਦੇਖਣ ਨੂੰ ਮਿਲ ਰਿਹਾ ਕਿ ਪਾਣੀ ਦੀ ਸਪੀਡ ਕੱਲ ਤੇ ਅੱਜ ਤੋਂ ਆ ਦੋ ਦਿਨ ਹੋ ਗਏ ਸਪੀਡ ਵਧੀ ਹੋਈ। ਚਲੋ ਅੱਗੇ ਵੀ ਸੱਤ ਸੌ ਅੱਸੀ ਦੀ ਗੱਲ ਕਰਦੇ ਹੋ ਤੁਸੀਂ ਤਾਂ ਉਦੋਂ ਵੀ ਪਾਣੀ ਦੀ ਇੰਨੀ ਸਪੀਡ ਨਹੀਂ ਹੁੰਦੀ ਸੀ, ਮਤਲਬ ਪਾਣੀ ਸਲੋ ਸਲੋ ਹੀ ਚੱਲਦਾ। ਪਰ ਪਾਣੀ ਤਾਂ ਖੈਰ ਆਪਣੀ ਗੇਜ ਤਾਂ ਡਾਊਨ ਹੋ ਗਈ, ਪਰ ਪਾਣੀ ਦੀ ਸਪੀਡ ਅੱਗੇ ਨਾਲੋਂ ਜਿਹੜੀ ਆ ਉਹ ਸਪੀਡ ਹੈ ਜ਼ਿਆਦਾ ਜੀ।
ਇਸੇ ਸਪੀਡ ਦੇ ਨਾਲ ਜੇ ਪਾਣੀ ਜਾਂਦਾ ਰਹੂਗਾ ਅੱਗੇ ਤੇ ਜਿਹੜਾ ਤਰਨਤਾਰਨ ਤੋਂ, ਮੁੰਡਾ ਪਿੰਡ ਤੋਂ, ਵੱਖ-ਵੱਖ ਜਗ੍ਹਾ ਤੋਂ ਜਿਹੜੀਆਂ ਤਸਵੀਰਾਂ ਲਗਾਤਾਰ ਅਸੀਂ ਦੇਖ ਰਹੇ ਹਾਂ ਵੱਖ-ਵੱਖ ਮੀਡੀਆ ਚੈਨਲਸ ਰਾਹੀਂ ਕਿ ਕਿਸ ਤਰ੍ਹਾਂ ਦੀ ਕਹਿ ਦਈਏ ਕਿ ਮਾਰ ਪਾਣੀ ਨੇ ਕੀਤੀ ਆ, ਕਿਸ ਤਰ੍ਹਾਂ ਤਬਾਹੀ ਹੋ ਰਹੀ ਹੈ ਉੱਥੇ, ਕਿਸ ਤਰ੍ਹਾਂ ਦੇ ਨੁਕਸਾਨ ਹੋਏ ਹੈਗੇ ਆ। ਬਕਾਇਦਾ ਪ੍ਰਸ਼ਾਸਨ ਪਹੁੰਚ ਰਿਹਾ ਔਰ ਜਿਹੜੇ ਕਹਿ ਦਈਏ ਕਿ ਵੱਖ-ਵੱਖ ਸੇਵਾ ਦਲ ਹੈਗੇ ਉਹ ਵੀ ਇੱਥੇ ਸੇਵਾ ਦੇ ਵਿੱਚ ਡਟੇ ਹੋਏ ਨੇ। ਔਰ ਇਸ ਤਰ੍ਹਾਂ ਹੀ ਜੇ ਲਗਾਤਾਰ ਪਾਣੀ ਦੀ ਕਹਿ ਦਈਏ ਕਿ ਡਿਸਚਾਰਜ ਚੱਲਦਾ ਰਹੂਗਾ ਇਸ ਇਸ ਸਪੀਡ ਦੇ ਵਿੱਚ ਤੇ ਨਿਵਾਣ ਖੇਤਰ ਹੈਗੇ ਅੱਗੇ, ਤੇ ਫਿਰ ਹਾਲਾਤ ਜਿਹੜੇ ਨੇ ਉਹ ਫਿਰ ਕਿਸ ਤਰ੍ਹਾਂ, ਕੀ ਲੱਗਦਾ ਤੁਹਾਨੂੰ ਅੱਗੇ?
ਹਾਂਜੀ, ਦੇਖੋ, ਇਹਦੇ ਬਾਰੇ ਤਾਂ ਅਸੀਂ ਨਹੀਂ ਕੁਛ ਮਤਲਬ ਕੁਛ ਨਹੀਂ ਕਹਿ ਸਕਦੇ, ਕਿਉਂਕਿ ਆਪਣਾ ਤਾਂ ਕੰਮ ਉਹੀ ਹੈ, ਇੱਕ ਇੱਕ ਘੰਟੇ ਦੀ ਪਾਣੀ ਦੀ ਅਸੀਂ ਉਹ ਦੇਣੀ ਹੈ ਰਿਪੋਰਟ, ਰਾਤ ਦਿਨ ਮਤਲਬ ਚੌਵੀ ਘੰਟੇ ਦੀ ਰਿਪੋਰਟ ਦੇਣੀ ਹੈ।
ਹੂੰ ਹੂੰ
ਤੇ ਬਾਕੀ ਤਾਂ ਖੈਰ ਸ- ਸੁਣਨ 'ਚ ਆ ਰਿਹਾ ਕਿ ਲੋਕਾਂ ਦਾ ਕਾਫੀ ਜਿਹੜਾ ਉਹ ਫਸਲਾਂ ਦਾ ਹੋ ਗਿਆ ਨੁਕਸਾਨ, ਤੇ ਇਹਦੇ ਬਾਰੇ ਤਾਂ ਖੈਰ ਆਪਾਂ ਪਾਣੀ ਦੀ ਉਹੀ ਰਿਪੋਰਟ ਦੇਣੀ ਸੰਬੰਧੀ ਕਹਿ ਸਕਦੇ ਹਾਂ।
ਹੂੰ ਠੀਕ ਹੈ, ਠੀਕ ਹੈ। ਤਾਂ ਹਰੀਕੇ ਨੂੰ ਲੈ ਕੇ ਵੀ ਵੱਡੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਹਰੀਕੇ ਤੋਂ ਵੀ ਆ ਰਹੀਆਂ, ਜਿੱਥੇ ਪਾਣੀ ਕਹਿ ਦਈਏ ਕਿ ਭਾਰੀ ਆਮਦ ਹੁੰਦੀ ਹੋਈ ਪਾਣੀ ਦੀ ਦਿਖਾਈ ਦੇ ਰਹੀ ਹੈ ਉੱਥੇ। ਉਸ ਦੇ ਨਾਲ ਹੀ ਪੌਂਗ ਡੈਮ ਤੋਂ ਵੀ ਜਿਸ ਤਰ੍ਹਾਂ ਜਾਣਕਾਰੀ ਜਿਹੜੀ ਹੈਗੀ ਹੈ ਕਿ ਪਾਣੀ ਦੇ ਪੱਧਰ ਨੂੰ ਲੈ ਕੇ ਲਗਾਤਾਰ ਜਿਹੜਾ ਹੈਗਾ ਵਾਟਰ ਡਿਸਚਾਰਜ ਕੀਤਾ ਜਾ ਰਿਹਾ। ਔਰ ਇੱਥੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਵੀ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਰਫ਼ਤਾਰ ਹੈਗੀ ਹੈ, ਬੇਹੱਦ ਤੇਜ਼ ਰਫ਼ਤਾਰ ਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਡਿਸਚਾਰਜ ਹੋ ਰਿਹਾ। ਹਾਲਾਂਕਿ ਕਾਫੀ ਦੇਰ ਤੋਂ ਇੱਥੇ ਰਿਪੋਰਟਿੰਗ ਕਰਦੇ ਰਹੇ ਹਾਂ, ਲੇਕਿਨ ਅੱਜ ਦੀ ਜਿਹੜੀ ਸਪੀਡ ਹੈਗੀ ਆ ਪਾਣੀ ਦੀ ਉਹ ਕਾਫੀ ਭਿਆਨਕ ਹੈਗੀ ਆ, ਕਾਫੀ ਡਰਾਉਣੀ ਹੈਗੀ ਆ ਦੇਖਣ ਦੇ ਵਿੱਚ। ਔਰ ਬੇਸ਼ੱਕ ਇਹ ਫਿਲਹਾਲ ਯੈਲੋ ਅਲਰਟ ਹੈ, ਯੈਲੋ ਅਲਰਟ ਤੋਂ ਦੋ ਪੁਆਇੰਟ ਉੱਪਰ ਨੇ, ਲੇਕਿਨ ਖਤਰੇ ਦੇ ਨਿਸ਼ਾਨ ਤੋਂ ਜੇ ਗੱਲ ਕਰਾਂਗੇ ਤੇ ਹਾਲੇ ਕਹਿ ਦਈਏ ਕਿ ਕਰੀਬ ਚਾਰ ਫੁੱਟ ਦੀ ਜਿਹੜੀ ਹੈਗੀ ਆ ਦੂਰੀ ਉੱਥੇ ਕਰੀਬ ਕਰੀਬ ਬਣੀ ਆ, ਕਿਉਂਕਿ ਸੱਤ ਸੌ ਚੁਤਾਲੀ ਦੇ ਉੱਤੇ ਜਾ ਕੇ ਰੈੱਡ ਅਲਰਟ ਸ਼ੁਰੂ ਹੋਊਗਾ ਔਰ ਇਸ ਸਮੇਂ ਸੱਤ ਸੌ ਚਾਲੀ ਵੀਹ ਦੀ ਜਿਹੜੀ ਪ੍ਰੈਜ਼ੈਂਟ ਗੇਜ ਜਿਹੜੀ ਹੈਗੀ ਆ ਉਹ ਮਾਪੀ ਜਾ ਰਹੀ ਹੈ। ਸੋ ਲਗਾਤਾਰ ਇਸ ਖਬਰ ਦੇ ਉੱਤੇ ਬਣੇ ਰਵਾਂਗੇ।